ਹੱਥਕੜੀ ਸਮੇਤ ਨੇ ਭੱਜਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਆਫੀਸ਼ਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ ਉਹਦਾ ਵੀ ਬਚਾਅ ਹੋ ਗਿਆ ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਲਈ ਉਥੇ ਦੀ ਡੈਥ ਹੋ ਗਈ ਹੈ ਤੇ ਇਹ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕ ਇਸ ਵੇਲੇ ਦੀ ਅੰਮ੍ਰਿਤਸਰ ਤੋਂ ਵੱਡੀ ਖਬਰ ਆ ਰਹੀ ਹੈ ਜਿੱਤੇ ਅੰਮ੍ਰਿਤਸਰ ਦੇ ਵਿੱਚ ਪੰਜਾਬ ਪੁਲਿਸ ਨੇ ਇੱਕ ਨਾਮੀ ਗੈਂਗਸਟਰ ਦਾ ਇਨਕਾਊਂਟਰ ਕਰ ਦਿੱਤਾ ਤੇ ਗੋਲੀ ਲੱਗਣ ਦੇ ਨਾਲ ਇਸ ਨਾਮੀ ਗੈਂਗਸਟਰ ਦੀ ਮੌਤ ਹੋ ਗਈ ਹੈ ਤੇ ਇਸ ਇਨਕਾਊਂਟਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਜਖਮੀ ਹੋਇਆ ਦੱਸਿਆ ਜਾ ਰਿਹਾ ਹੈ ਤੁਹਾਨੂੰ ਦੱਸਦੇ ਕਿ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਅੱਜ ਇੱਕ ਨਾਮੀ ਗੈਂਗਸਟਰ ਅਮ੍ਰਿਤਪਾਲ ਲੰਬੜੀ ਦਾ ਇਨਕਾਊਂਟਰ ਕਰ ਦਿੱਤਾ ਜੋ ਕਿ ਪੁਲਿਸ ਨੂੰ ਤਿੰਨ ਕਤਲ ਕੇਸ ਤੇ ਕਈ ਨਸ਼ਿਆਂ ਦੇ ਮਾਮਲੇ ਦੇ ਵਿੱਚ ਝਲੁੰਦਾ ਸੀ ਤੇ ਜਦ ਇਸ ਨੂੰ ਅੱਜ ਪੁਸ਼ਗੀਸ਼ ਲਈ ਤੇ ਨਸ਼ਿਆਂ ਦੀ ਰਿਕਵਰੀ ਲਈ ਕਿਸੇ ਸਥਾਨ ਤੇ ਲੈ ਕੇ ਆਏ ਹੋਈ ਸੀ ਤਰ ਕਵਰੀ ਦੌਰਾਨ ਇਸ ਗੈਂਗਸਟਰ ਨੇ ਪੁਲਿਸ ਮੁਲਾਜ਼ਮ ਨੂੰ ਧੱਕਾ ਮਾਰ ਕੇ ਤੇ ਆਪਣੀਆਂ ਹੱਥਕੜੀਆਂ ਛੁਡਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਫਾਇਰਿੰਗ ਕਰ ਦਿੱਤੀ ਤੇ ਫਾਇਰਿੰਗ ਦੇ ਵਿੱਚ ਇਸ ਗੈਂਗਸਟਰ ਦੀ ਮੌਤ ਹੋ ਗਈ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹਾਂ ਅੰਮ੍ਰਿਤਸਰ ਦਾ ਹਾਤੀ ਐਸਐਸਪੀ ਨੇ ਕੀ ਕੀਤਾ ਆਓ ਤੁਹਾਨੂੰ ਸੁਣਾਉਂਦੇ ਹਾਂ। ਮਲਜ਼ਮ ਸੀਗਾ ਜੀ ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ 4 ਕਤਲ ਚ ਇੱਕ 307 ਦਾ ਕੇਸ ਜਿਹਦੇ ਚ ਦੋ ਬੰਦੇ ਬੜੇ ਸੀਰੀਅਸਲੀ ਜ਼ਖਮੀ ਹੋਏ ਸੀ। ਉਹਨਾਂ ਚ ਲੜਿੰਦਾ ਸੀਗਾ ਕੱਲੇ ਨੂੰ ਅਰੈਸਟ ਕੀਤਾ ਗਿਆ ਸੀਗਾ। ਔਰ ਇਹਨੇ ਆਪ ਵੀ ਇੰਟਰਵਿਊਸ਼ਨ ਦੇ ਦੌਰਾਨ ਦੱਸਿਆ ਕਿ ਮੈਂ ਹੈਰੋਇਨ ਲਕੋਈ ਹੋਈ ਆ 2 ਕਿਜੀ ਹੈਰੋਇਨ ਸੀਗੀ ਤੇ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ तकरीबन 8:30 9 ਵਜੇ ਦੇ ਕਰੀਬ ਜਦੋਂ ਅਸੀਂ ਇਹਰਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲਕੋਇਆ ਹੋਇਆ ਸੀ ਇਹਨੇ ਉਸੇ ਵੇਲੇ ਆਪ ਦੇ ਅਸਲੇ ਨਾਲ ਹਾਤਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ ਜਿਹੜਾ ਮੁਲਾਜ਼ਮ ਨੇ ਉਹਦੇ ਉੱਥੇ ਗੋਲੀ ਵਜੀ ਇੱਕ ਮੁਲਾਜ਼ਮ ਦੇ ਸਾਡੇ ਦੇ ਜ਼ਖਮੀ ਹੋ ਗਿਆ ਇਹ ਹਾਤਕੜੀ ਸੁਮੇਤ ਨੇ ਭੱਜਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਆਫੀਸ਼ਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ ਉਹਦਾ ਵੀ ਬਚਾਅ ਹੋ ਗਿਆ ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹ ਉਥੇ ਇਹ ਡੈਥ ਹੋ ਗਈ ਆ ਤੇ ਇਹ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ ਇਹ ਮੁਕਾਬਲਾ ਹੈ ਕਿ ਕੀ ਗੱਲ ਹੈ ਮੁਕਾਬਲਾ ਹੀ ਜੀ ਇਹਨੂੰ ਤੁਸੀਂ ਸਰ ਇਹ ਇਕੱਲਾ ਨਹੀਂ ਦਾ ਕੋਈ ਨਾਲ ਹੋਰ ਵੀ ਹੈ ਮੈਂ ਤਾਂ ਮੈਂ ਤਾਂ ਦੱਸ ਰਿਹਾ ਜੀ ਰਾਤ ਇਹਨੂੰ ਇਹਦੀ ਕੱਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ ਬਕਾਇਦਾ ਇਹ ਦੀ ਰੈਸਟ ਪਾਈ ਹੋਈ ਸੀ ਔਰ ਅਜੇ ਸਰੀਰ ਰਿਕਵਰੀ ਵਿੱਚ ਹੈ ਇਹ ਚੀਜ਼ ਜਿਹੜੇ ਜਿਹੜੋ ਐਜੂ ਸੀਰੀਅਸ ਨੇ ਜਿਹੜੇ ਇੰਜਰਡ ਹੋਏ ਨੇ ਨਾਲ हां ਜਿਹੜਾ ਮੁਲਾਜ਼ਮ ਜ਼ਖਮੀ ਆ ਔਰ ਸੀਰੀਅਸ ਇੰਜਰਡ ਆ ਜੀ ਔਰ ਇੱਕ ਫਾਰਚੂਨੇਟਲੀ ਸਾਡਾ ਪਛਾਹ ਹੋ ਗਿਆ ਜੀ ਪੱਗ ਚ ਕਿ ਨਾ ਹਥਿਆਰ ਕਿਹੜੇ ਹਥਿਆਰ ਕਿਹੜੇ ਕਿਸੇ ਗੈਰ ਕਾਨੂੰਨੀ ਸੰਬੰਧਤ ਆ ਹਥਿਆਰ 9mm ਦਾ ਇੰਪੋਰਟਡ ਪਿਸਟਲ ਆ ਜੀ ਔਰ ਇੱਕ ਤੀਬ ਬੋਰ ਦੀਆਂ ਵੀ ਸਾਨੂੰ ਗੋਲੀਆਂ ਮਿਲੀਆਂ 2 ਕਿਲੋ ਹੈਰੋਇਨ ਮਿਲਿਆ ਇਹਦਾ ਨਾਮ ਅਮਰਜੀਤ ਅਮਰੀ ਇਹਨੂੰ ਲੈਂਬਰ ਕਹਿੰਦੇ ਆ ਇਹ ਆਪਣਾ ਭੰਗਵਾ ਪਿੰਡ ਆ ਇਥੇ ਜੰਡਿਆਲੇ ਚ ਉੱਥੋਂ ਦਾ ਇਹ ਰਹਿਣ ਵਾਲਾ ਜੀ ਕਿਸੇ ਗੈਂਗ ਦੇ ਨਾਲ ਸੰਬੰਧਤ ਹੈਗਾ ਹਾਂ ਇਹ ਗੈਂਗ ਆ ਜੀ ਜਿਹੜਾ ਇੱਥੇ ਸਾਡਾ ਨੋਟੋਰੀਅਸ ਕ੍ਰਿਮੀਨਲ ਆ ਅਗੇਨ ਸਾਨੂੰ ਕਈ ਕੇਸੇ ਚ ਵਾਂਟਡ ਆ ਹੈਪੀ ਜਿਹੜਾ ਇਹਨੂੰ ਹੈਪੀ ਐਲੀਅਸ ਜੱਟ ਵੀ ਕਹਿੰਦੇ ਆ ਉਹਦਾ ਇਹ ਸਾਥੀ ਆ ਕਲੋਜ਼ ਐਸੋਸੀਏਟ ਸੀਗਾ ਔਰ ਇਰੇ ਨਾਲ ਦੇ ਇਹਨਾਂ ਕਤਲਾਂ ਚ ਜਿਹੜੇ ਪਹਿਲੇ ਮੁਲਜ਼ਮ ਸੀਗੇ ਉਹ ਗ੍ਰਿਫਤਾਰ ਹੋ ਗਏ ਹੋਏ ਆ ਇੱਕ ਨੂੰ ਅਸੀਂ ਗੁਆਹ ਤੋਂ ਫੜ ਕੇ ਲਿਆਏ ਸੀਗੇ ਅ ਦੋਆ ਨੂੰ ਪਹਿਲਾਂ ਰੈਸਟ ਕਰ ਚੁੱਕੇ ਆ ਅਸੀਂ ਤੇ ਇਹ ਇੱਕ ਉਹਦਾ ਮੇਨ ਸ਼ੂਟਰ ਰਹਿੰਦਾ ਸੀਗਾ ਜੀ ਤੇ ਇਹ ਕਿੰਨੇ ਘੰਟੇ ਮਕਾਲਾ ਚੱਲਿਆ ਜੀ ਘੰਟੇ ਤੁਸੀਂ ਹੁਣ ਐਗਜ਼ੈਕਟ ਹੁਣ ਸਾਰਾ ਹੁਣ ਅਸੀਂ ਪਹੁੰਚੇ ਹਾਂ ਕਿ ਸਾਰੀ ਚੀਜ਼ ਦਾ ਅਸੀਂ ਦੇਖ ਰਹੇ ਆ ਸਾਰੀ ਜੋ ਵੀ ਕਾਨੂੰਨੀ ਕਾਰਵਾਈ ਨੂੰ ਅਮਲ ਚ ਲਾਗਿਆ ਜਾ ਰਿਹਾ ਹੈ ਦੱਸਿਆ ਜਾ ਰਿਹਾ ਹੈ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਅਮਰਿਤਪਾਲ ਅਮਰਿਤਪਾਲ ਅਮਰਿਤ ਹਾਂਜੀ ਦੱਸਿਆ ਜਾ ਰਿਹਾ ਹੈ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ ਹੈ ਦੇਖੋ ਮੈਂ ਤੁਹਾਨੂੰ ਸਭ ਇਹ ਦੱਸ ਰਾਂ ਕਿ ਸਾਡੀ ਪੁਲਿਸ ਟੀਮ ਸੀਗੀ ਪੁਲਿਸ ਟੀਮ ਦੇ ਇੱਕ ਸਾਡੇ ਪੁਲਿਸ ਅਫੀਸਰ ਜ਼ਖਮੀ ਹੋਇਆ ਸੀਰੀਅਸ ਜ਼ਖਮੀ ਹੋਇਆ ਜੀ ਉਹਨੂੰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਹੋਇਆ ਹੈ ਔਰ ਇੱਕ ਸਾਡੇ ਪੁਲਿਸ ਅਫੀਸਰ ਦੇ ਪੱਗ ਤੇ ਗੋਲੀ ਲੱਗ ਕੇ ਨੰਗੀ ਉਹ ਬਚਾਅ ਹੋ ਗਿਆ ਸੀ ਸਰ ਹਾਂਜੀ ਪਰ ਜਿਹੜੇ ਇੰਜਨਰ ਉਹਨਾਂ ਦਾ